ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਸੇ ਮੌਕੇ ਸਰਕਾਰ ਅਤੇ ਵੱਖੋ-ਵੱਖ NGO ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਐਸੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਵੀ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਦੇ ਲਈ 2 ਕਰੋੜ ਰੁਪਏ ਦਾ ਸਹਿਯੋਗ ਕੀਤਾ ਗਿਆ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਨੂੰ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਉਹਨਾਂ ਦੀ ਮਦਦ ਹੋ ਸਕੇ।
ਕਿ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਜਿੰਨੇ ਅਧਿਕਾਰੀ ਤੇ ਜਿੰਨੇ ਸਾਡੇ EMPLOYEE worker ਆ, ਉਹਨਾਂ ਨੇ 2 ਕਰੋੜ ਰੁਪਈਆ ਆਪ ਇਕੱਠਾ ਕਰਕੇ ਦਿੱਤਾ। ਸੋ ਮੈਂਬਰ ਸਾਹਿਬਾਨਾਂ ਦਾ ਵੀ ਫਰਜ਼ ਬਣਦਾ ਕਿ ਆਪਾਂ 5100 ਰੁਪਈਆ ਸਰਦਾਰ ਚਰਨਜੀਤ ਸਿੰਘ, ਸਾਡੇ ਅੰਮ੍ਰਿਤਪਾਲ ਸਿੰਘ ਦੋਏ ਪ੍ਰੈਸ ਰਿਪੋਰਟਰ ਆ, ਉਹਨੇ ਵੀ ਅਨਾਉਂਸ ਕੀਤਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਦੂਸਰੀ ਬੇਨਤੀ ਹੁਣ ਇਹ ਕਿਉਂਕਿ ਕੱਲ੍ਹ ਦਾ ਨਵਾਂ ਕੰਮ ਹੋ ਗਿਆ ਕਿ ਫਲੱਡ ਗੇਟ ਭਾਖੜੇ ਦੇ ਵੀ ਖੁੱਲ੍ਹ ਗਏ ਆ, ਤੇ ਮੈਨੂੰ ਰਾਤ ਟੈਲੀਫੋਨ ਆਏ ਕਿ ਆ ਜਿਹੜਾ ਚਮਕੌਰ ਸਾਹਿਬ ਦਾ ਏਰੀਆ, ਇਹ ਸਾਰਾ ਏਰੀਆ ਵੀ ਅੱਜ ਪਾਣੀ ਨਾਲ ਡੁੱਬ ਗਿਆ। ਹੁਣ ਇਧਰਲੇ ਪਾਸੇ ਵੀ ਸਾਰਿਆਂ ਮੈਨੇਜਰਾਂ ਨੂੰ ਅੱਜ ਹਦਾਇਤ ਕੀਤੀ ਆ ਕਿ ਤੁਰੰਤ ਜਿੱਥੇ ਕਿੱਥੇ ਮਾਛੀਵਾੜਾ ਸਾਡਾ ਕੋਟਾ ਸਥਾਨ ਆ, ਫਿਰ ਸਾਡਾ ਆਪਣੇ ਕਟਾਣਾ ਸਾਹਿਬ ਆ, ਸਾਡੇ ਫਤਿਹਗੜ੍ਹ ਸਾਹਿਬ ਆ, ਉਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਆ, ਕਿਉਂਕਿ ਘੱਗਰ ਨੇ ਵੀ ਅੱਜ ਬਹੁਤ ਵੱਡਾ ਛਾਲਾ ਮਾਰਿਆ। ਉਹ ਘੱਗਰ ਬੜਾ ਵੱਡਾ ਇਫੈਕਟ ਕਰਦਾ ਦੋ ਤਿੰਨਾਂ ਜ਼ਿਲ੍ਹਿਆਂ ਨੂੰ, ਪਟਿਆਲੇ ਨੂੰ, ਸੰਗਰੂਰ ਨੂੰ। ਉਧਰ ਵੀ ਅੱਜ ਸਵੇਰ ਦੀਆਂ ਰਿਪੋਰਟਾਂ ਆ ਰਹੀਆਂ ਕਿ ਪਾਣੀ ਨੇ ਉਧਰ ਵੀ ਤਬਾਹੀ ਮਚਾਈ ਆ।
ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ। ਪਹਿਲਾਂ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਸਨ, ਇਸ ਵਾਰ ਫੇਰ ਤੋਂ 2025 ਦੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਦੁਬਾਰਾ ਹੜ੍ਹ ਆਏ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਸੇ ਮੌਕੇ ਸਰਕਾਰ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਨਫੋਰਮੇਸ਼ਨ ਡਿਪਾਰਟਮੈਂਟ ਦੇ ਵੱਲੋਂ ਵੀ ਸਹਿਯੋਗ ਕੀਤੇ ਜਾ ਰਹੇ ਨੇ ਤਾਂ ਜੋ ਉਹਨਾਂ ਦੇ ਵੱਲੋਂ ਵੀ ਹੁਣ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੂਰਾ ਪੰਜਾਬ ਜਿੱਥੇ ਹੜ੍ਹਾਂ ਤੋਂ ਪ੍ਰਭਾਵਿਤ ਹੋ ਰਿਹਾ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਤੋਂ ਜਿਹੜੇ ਹੜ੍ਹਾਂ ਪ੍ਰਭਾਵਿਤ ਇਲਾਕੇ ਨੇ ਉੱਥੇ ਜਾ ਕੇ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਆ, ਚਾਹੇ ਉਹ ਰਸਤਾ ਨੇ, ਚਾਹੇ ਡੰਗਰਾਂ ਲਈ ਚਾਰਾ ਆ, ਚਾਹੇ ਉਹ ਦਵਾਈਆਂ ਨੇ, ਵੱਖ-ਵੱਖ ਜਗ੍ਹਾ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਟਾਫ ਤੇ ਵੱਖ-ਵੱਖ ਗੁਰਦੁਆਰੇ ਸਾਹਿਬਾਨਾਂ ਦੇ ਸਟਾਫ ਵੱਲੋਂ ਇਹ ਆਪਣੀ ਮੁੱਢਲਾ ਫਰਜ਼ ਸਮਝ ਕੇ ਸੇਵਾ ਨਿਭਾਈ ਜਾ ਰਹੀ ਆ। ਸੋ ਇਸੇ ਲੜੀ ਦੇ ਤਹਿਤ ਜਿੱਥੇ ਪਿਛਲੇ ਦਿਨੀ ਸਮੂਹ ਮੁਲਾਜ਼ਮਾਂ ਨੇ ਆਪਣਾ ਇੱਕ ਇੱਕ ਦਿਨ ਦੀ ਤਨਖਾਹ ਦੇਣ ਦਾ ਐਲਾਨ ਕੀਤਾ ਸੀਗਾ, ਸੋ ਉਸੇ ਲੜੀ ਦੇ ਵਿੱਚ ਵਾਧਾ ਕਰਦੇ ਹੋਏ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੂਚਨਾ ਦਫ਼ਤਰ ਆ, ਉਹਦੇ ਸਮੂਹ ਸਟਾਫ ਵੱਲੋਂ ਜਿਹੜੀ ਉਹਨਾਂ ਨੇ ਇੱਕ ਇੱਕ ਦਿਨ ਦੀ ਤਨਖਾਹ ਤਾਂ ਦੇਣੀ ਆ, ਉਹਦੇ ਤੋਂ ਇਲਾਵਾ ਉਹਨਾਂ ਨੇ ਅੱਜ 25,100 ਰੁਪਈਆ ਜਿਹੜਾ ਇਹ ਹੜ੍ਹ ਪੀੜਤ ਦੇ ਲਈ ਫੰਡ ਇਕੱਠਾ ਕੀਤਾ ਜਾ ਰਿਹਾ। ਅੱਜ ਸੂਚਨਾ ਦਫ਼ਤਰ ਦੇ ਜਿਹੜੇ ਅਧਿਕਾਰੀ ਨੇ ਸਰਦਾਰ ਅੰਮ੍ਰਿਤਪਾਲ ਸਿੰਘ, ਸਰਦਾਰ ਰਣਧੀਰ ਸਿੰਘ, ਇਹਨਾਂ ਦੇ ਸਮੁੱਚੇ ਸਟਾਫ ਵੱਲੋਂ 25,100 ਰੁਪਈਏ ਦੀ ਜਿਹੜੀ ਇਹ ਰਾਸ਼ੀ ਆ ਤੇ ਦਫ਼ਤਰ ਵਿਖੇ ਜਮ੍ਹਾਂ ਕਰਵਾਈ ਗਈ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਹੋਰਾਂ ਨੂੰ ਵੀ ਅਪੀਲ ਕਰਦੇ ਹਾਂ, ਆਓ ਆਪਾਂ ਜਿੱਥੇ ਪੂਰਾ ਪੰਜਾਬ, ਪੂਰਾ ਸਾਰਾ ਇਲਾਕਾ ਭਾਰਤ ਤੋਂ ਵੱਖ-ਵੱਖ ਜਗ੍ਹਾ ਤੋਂ ਇਹ ਸੇਵਾ ਕਰਨ ਵਾਸਤੇ ਪਹੁੰਚਦੇ ਨੇ, ਆਪਾਂ ਵੀ ਆਪਣੀ ਕਮਾਈ ਵਿੱਚੋਂ, ਕਿਰਤ ਕਮਾਈਆਂ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਵੀਰਾਂ ਦੀ, ਉਹਨਾਂ ਭੈਣਾਂ ਦੀ, ਭਰਾਵਾਂ ਦੀ ਆਪਾਂ ਵੱਧ ਤੋਂ ਵੱਧ ਸਹਾਇਤਾ ਕਰੀਏ। ਤੇ ਮੈਂ ਸਾਡੇ ਸੂਚਨਾ ਦਫ਼ਤਰ ਦੇ ਸਮੂਹ ਸਟਾਫ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਇਸੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਾਲ-ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਆਦੇਸ਼ ਦਿੱਤੇ ਗਏ ਸੀ। ਇਸ ਆਦੇਸ਼ ਦੇ ਚੱਲਦਿਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਅੰਮ੍ਰਿਤਸਰ, ਗੁਰਦਾਸਪੁਰ ਅਤੇ ਡੇਰਾ ਬਾਬਾ ਨਾਨਕ ਇਲਾਕਿਆਂ ਦੇ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਵਾਸਤੇ ਜਿਹੜਾ ਜ਼ਰੂਰੀ ਸਮਾਨ ਹੈ ਉਹ ਉੱਥੇ ਪਹੁੰਚਾਇਆ ਗਿਆ। ਇਸ ਦੇ ਨਾਲ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਉੱਥੇ ਮੌਜੂਦ ਸਨ, ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਕਿਹੜੇ-ਕਿਹੜੇ ਸਮਾਨ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਲੋੜ ਹੈ, ਤਾਂ ਜੋ ਉਹਨਾਂ ਦੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਪਠਾਨਕੋਟ ਦੇ ਵਿੱਚ ਹੜ੍ਹਾਂ ਦਾ ਪਾਣੀ ਪਹੁੰਚ ਚੁੱਕਿਆ ਸੀ, ਜਿਸ ਦੇ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਐਸੇ ਮੌਕੇ ਸਰਕਾਰ ਦੇ ਵੱਲੋਂ ਵੀ ਉੱਥੇ ਪਹੁੰਚ ਕੇ ਦੌਰਾ ਕੀਤਾ ਗਿਆ ਤਾਂ ਜੋ ਇਹ ਜਾਣਿਆ ਜਾ ਸਕੇ ਕਿ ਉੱਥੇ ਲੋਕਾਂ ਨੂੰ ਕਿਹੜੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਐਸੇ ਮੌਕੇ ਰਾਜ ਸਭਾ ਮੈਂਬਰ ਸੰਜੇ ਸਿੰਘ ਅਤੇ ਮੰਤਰੀ ਲਾਲ ਚੰਦ ਕਟਾਰੂਚੱਕ ਪਠਾਨਕੋਟ ਦੇ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚੇ ਜਿਹੜੇ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਸਨ ਅਤੇ ਉਹਨਾਂ ਦੇ ਵੱਲੋਂ ਉੱਥੇ ਪਹੁੰਚ ਕੇ ਦੌਰਾ ਕੀਤਾ ਗਿਆ।
तो क्या कहना चाहेंगे?
देखिए, मुझे लगता है कि पूरा पंजाब इस वक्त बाढ़ की त्रासदी से जूझ रहा है, लेकिन बहुत अफसोस की बात है कि भारतीय जनता पार्टी, प्रधानमंत्री नरेंद्र मोदी जी की पार्टी और उनके मंत्री ऐसे मौके पर भी सिर्फ राजनीति करने के लिए यहाँ पे आ रहे हैं, आग में घी डालने के लिए यहाँ पे आ रहे हैं। सहयोग की उनकी कोई भावना नहीं है। दूसरे देश में अगर कहीं कुछ होता है तो हमारी सरकार तुरंत पैकेज का ऐलान कर देती है। और कृषि मंत्री शिवराज सिंह जी, जो एक राज्य के कई वर्षों तक मुख्यमंत्री रहे हैं, मुझे अफसोस है कि अजनाला और दूसरे क्षेत्रों का दौरा करने के बाद उन्होंने कहा कि हम केंद्र सरकार को रिपोर्ट देंगे। 2 हफ्ते से ज्यादा वक्त हो गया, पंजाब पूरी तरीके से बाढ़ में डूबा हुआ है, कई लोगों की जान चली गई और अभी वो रिपोर्ट दे रहे हैं। तकनीक के जमाने में जब एक एक चीज की खबर मीडिया में दिखाई जा रही है, टीवी चैनल्स पे प्रसारित की जा रही है, पंजाब सरकार ने रिक्वेस्ट किया, हमारे मुख्यमंत्री जी ने रिक्वेस्ट किया, अरविंद केजरीवाल जी ने रिक्वेस्ट किया, हमारे मंत्री अलग अलग क्षेत्रों में लगे हुए हैं, विधायक लगे हुए हैं, कार्यकर्ता देखिए अपने कंधों पे बोरी लाद के कार्यकर्ता ये बांध बनाने के काम में जुटे हुए हैं, किनारे किनारे मेहनत कर रहे हैं। तो हम तो मेहनत कर रहे हैं और वो आके राजनीति कर रहे हैं। मुझे ये लगता है कि ऐसे वक्त में, मैंने एक साल पहले, वो वीडियो मौजूद है, मैं आपको दिखा सकता हूं, 8,000 करोड़ रुपए रूरल डेवलपमेंट फंड का पंजाब का और दूसरे मदों का 8,000 करोड़ रुपए बकाया है, आज तक पैसा नहीं दिया। मुख्यमंत्री जी ने और हिसाब बना के बताया कि भाई इतना पैसा हमारा बाकी है, हमको दे दो। अपने हक का पैसा पंजाब को नहीं मिल रहा है, कहीं आपको केंद्र सरकार का सहयोग नहीं दिख रहा है। सिर्फ और सिर्फ ये एक फिजूल की फालतू बातें हैं। हमारी सरकार, चाहे वो ड्रग्स का मामला हो, माइनिंग का मामला हो, कहीं किसी को नहीं बख्शती, कार्रवाई करने का काम करती है। कटारूचक जी, हमारे मंत्री जी, जो लालचंद कटारूचक जी, माननीय मंत्री जी और इनके साथ सारे कार्यकर्ता इस पूरे क्षेत्र में जिस दिन से बाढ़ आई हुई है, खुद से मेहनत करके यहाँ के डीसी साहब, एसएसपी और तमाम जो पुलिस के अधिकारी हैं, प्रशासन के अधिकारी हैं, वो सब लोग पूरी मेहनत से काम कर रहे हैं और इसमें लोगों का भी बहुत सहयोग मिल रहा है। मैं ये नहीं कह रहा हूं कि अकेले हम कर रहे हैं, यहाँ की जनता कर रही है, यहाँ के लोग कर रहे हैं। और पंजाब तो वो धरती है जहाँ के लोगों ने दुनिया में कहीं कुछ हुआ, भूकंप आया, तूफान आया, अकाल आया, पंजाब के लोगों ने तो लंगर चलाया, लोगों की सेवा की, पूरी दुनिया की सेवा करने वाले लोगों के रूप में पंजाब के लोगों की पहचान है। आज पंजाब तकलीफ में है तो सबको आके यहाँ पे मदद करनी चाहिए। हमारे पार्टी के राष्ट्रीय संयोजक अरविंद केजरीवाल जी ने भी अपील की है। हमारे कार्यकर्ता हम सब लोग यहाँ पे लगे हुए हैं और इस दुख की घड़ी में हम सब लोग साथ हैं। कई परिवारों की जान भी गई है, उनकी भी मदद हो रही है। और इस वक्त जो ज़रूरत है उसमें फॉगिंग मशीन की ज़रूरत है। अगर कुछ लोग सहयोग कर सकते हैं, गाँवों में दे सकते हैं तो उसका सहयोग कर सकते हैं। त्रिपाल की ज़रूरत है, चारे की ज़रूरत है। सरकार अपने स्तर से कर रही है, लोग अपने स्तर से कर रहे हैं, सामाजिक संस्थाएं अपने स्तर से कर रही है, पार्टी हमारी एक एक कार्यकर्ता अपने तरफ से मेहनत कर रहा है। अगर कष्ट है तो इस बात का कि ऐसे मौके पे भी मोदी सरकार सिर्फ और सिर्फ कोरी बातें कर रही है। पैसा मिलाकर अगर आप जोड़ेंगे तो ये 60,000 करोड़ रुपए बनता है। अकेले रूरल डेवलपमेंट फंड और कुछ अन्य मदों का मैंने बताया था कि 8,000 करोड़, और एक साल पहले पार्लियामेंट का दिया गया मेरा बयान है, मैंने अपील की थी सरकार से कि भाई ये पंजाब के हक का पैसा है, आप कोई दया नहीं कर रहे हैं, कोई भीख नहीं दे रहे हैं, आप हमारा पैसा दे दीजिए। लेकिन वो भी पंजाब के लोगों को नहीं दे रही है सरकार।
कई कमेटियों ने दौरा कर रही हैं, सर्वे कर रही हैं, सेंट्रल मिनिस्टर आ रहे हैं, पर अभी तक तो हेल्प तो कोई सामने नहीं आ रही।
हाँ, तो वही तो कह रहे हैं वो कि हम रिपोर्ट दे रहे हैं, वो रिपोर्ट दे रहे हैं। तो अभी किसी दूसरे देश में ब्राजील के फुटबॉलर का एक बार शायद उनकी हड्डी उड्डी टूट गई थी तो तुरंत प्रधानमंत्री जी का ट्वीट आ गया था। तो ब्राजील के फुटबॉलर की चिंता है, अफगानिस्तान को राहत सामग्री उन्होंने भेज दिया और यहाँ हिंदुस्तान के लिए उनके पास कोई राहत का पैकेज नहीं है।
अफगानिस्तान।
तो ये तो अफसोस की बात है ना। ये सोचना भी पड़ेगा हम लोगों को कि किस तरीके से ये सरकार सौतेला व्यवहार कर रही है पंजाब के साथ।
ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਲਗਾਤਾਰ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਫਾਜ਼ਿਲਕਾ ਦੇ ਵਿੱਚ ਹੜ੍ਹਾਂ ਦਾ ਪਾਣੀ ਪਹੁੰਚ ਚੁੱਕਿਆ, ਜਿਸ ਦੇ ਨਾਲ ਫਾਜ਼ਿਲਕਾ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਨੇ ਉਹ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋ ਰਹੇ ਨੇ। ਐਸੇ ਮੌਕੇ ਫਾਜ਼ਿਲਕਾ ਦੇ ਵਿੱਚ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੂੰਦ ਦੇ ਵੱਲੋਂ ਉੱਥੇ ਪਹੁੰਚਿਆ ਗਿਆ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ।
ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੈ ਔਰ ਇਹ ਆਪਾਂ ਫਾਜ਼ਿਲਕਾ ਦਾ ਜਿਹੜਾ ਬੰਨ ਪਾਰ ਦਾ ਇਲਾਕਾ ਹੈ, ਜਿਹਦੇ ਬੰਨ ਪਾਰ ਦੇ ਇਲਾਕੇ 'ਚ ਤਕਰੀਬਨ ਤਕਰੀਬਨ 20 ਪਿੰਡ ਨੇ ਜਿਹੜੇ ਪਾਣੀ ਦੇ ਨਾਲ ਇਫੈਕਟ ਹੋਏ ਆ। ਉਹਨਾਂ ਦੇ ਵਿੱਚ ਹੁਣ NDRF ਦੀ ਟੀਮ ਨੂੰ ਨਾਲ ਲੈ ਕੇ ਸਾਰਾ ਜਾਣੀ ਕਿ ਉੱਥੇ ਤੱਕ ਜਿਹੜਾ ਰਸਦ ਹੈ, ਰਾਸ਼ਨ ਹੈ, ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਔਰ ਪ੍ਰੋਪਰ ਜਿਹੜਾ ਜਾਨਵਰ ਨੇ, ਐਨੀਮਲਸ ਨੇ ਸਾਡੇ, ਉਹਨਾਂ ਦੇ ਟ੍ਰੀਟਮੈਂਟ ਦੇ ਲਈ ਵੈਟਰਨਰੀ ਡਾਕਟਰਸ ਦੀਆਂ ਟੀਮਾਂ, ਬੰਦਿਆਂ ਦੇ ਲਈ ਡਾਕਟਰਸ ਦੀਆਂ ਟੀਮਾਂ, ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਇਹ ਟੀਮਾਂ ਦੇ ਨਾਲ, ਜਵਾਨਾਂ ਦੇ ਨਾਲ ਉਹਨਾਂ ਪਿੰਡਾਂ ਤੱਕ ਜਾ ਰਹੀਆਂ, ਅਪਰੋਚ ਕਰ ਰਹੀਆਂ ਨੇ। ਜਿਹੜਾ ਪਸ਼ੂਆਂ ਦਾ ਚਾਰਾ ਹੈ, ਪਸ਼ੂਆਂ ਦਾ ਚਾਰਾ ਪ੍ਰੋਪਰ ਦੋ ਵਾਰ ਰੋਟੇਸ਼ਨ ਦੇ ਵਿੱਚ ਪਸ਼ੂਆਂ ਦਾ ਚਾਰਾ, ਜਿਹਦੇ ਵਿੱਚ ਫੀਡ ਆ ਜਾਂਦੀ ਹੈ, ਫੀਡ ਵੀ ਜਾਣੀ ਕਿ ਪਹੁੰਚਾਈ ਗਈ ਹੈ ਔਰ ਦੋਏ ਵਾਰ ਜਾਣੀ ਕਿ ਰਾਸ਼ਨ ਸਾਰੇ ਘਰਾਂ ਤੱਕ ਇੱਕ ਵਾਰ ਮੁਹੱਈਆ ਕਰਵਾ ਦਿੱਤਾ। ਔਰ ਇਹ ਜਿਹੜੀ ਸੇਵਾ ਹੈ, ਇਹ ਸੇਵਾ ਇੱਕ ਬਹੁਤ ਵੱਡੀ, ਇਹ ਸੇਵਾ ਪੰਜਾਬ ਵਾਸੀਆਂ ਨੇ ਬੜੀ ਸ਼ਿੱਦਤ ਦੇ ਨਾਲ, ਪਿੰਡਾਂ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਹੈ, ਜਿਹੜੇ ਆਪ ਮੁਹਾਰੇ ਟਰਾਲੀਆਂ ਦੇ ਵਿੱਚ ਰਾਸ਼ਨ ਲੈ ਕੇ, ਰਸਦ ਲੈ ਕੇ, ਸਮਾਨ ਲੈ ਕੇ ਉਰੇ ਪਹੁੰਚ ਰਹੇ ਨੇ। ਔਰ ਤਰਪਾਲਾਂ ਦੀ ਜ਼ਰੂਰਤ ਸੀ ਉਰੇ, ਤਰਪਾਲਾਂ ਦੀ, ਉਹ ਤਰਪਾਲਾਂ ਸਾਰੀਆਂ ਜਾਣੀ ਕਿ ਉਰੇ ਪਹੁੰਚਾਈਆਂ ਗਈਆਂ। ਇਸ ਤੋਂ ਪਹਿਲਾਂ ਜਦੋਂ ਆਪਾਂ ਇਹ ਪਿੰਡਾਂ ਦੇ ਵਿੱਚ ਰਸਦ ਲੈ ਕੇ ਹੁਣ ਚੱਲੇ ਆ, ਇਹ ਇਸ ਤੋਂ ਪਹਿਲਾਂ ਆਪਾਂ ਡੀਸੀ ਦਫ਼ਤਰ ਦੇ ਵਿੱਚ ਇਹਦੀ ਪ੍ਰੋਪਰ ਪ੍ਰੈਸ ਕਾਨਫਰੰਸ ਕਰਕੇ ਸਾਰਾ ਡੇਟਾ ਸ਼ੇਅਰ ਕੀਤਾ ਸੀਗਾ ਵੀ ਪ੍ਰਸ਼ਾਸਨ ਦੇ ਐਂਗਲ ਤੋਂ ਕੀ ਕੁਝ ਕੰਮ ਨੇ ਜਿਹੜੇ ਆਪਾਂ ਜਾਣੀ ਕਿ ਕੀਤੇ ਨੇ। ਉਸ ਦੇ ਮੱਦੇਨਜ਼ਰ ਹੁਣ ਇਹ ਜਿਹੜਾ ਆਪਾਂ ਕਿਹੜੇ ਆਪਾਂ ਐਮਐਲਏ ਸਾਹਿਬ ਆਪਾਂ ਰਾਮ ਸਿੰਘ ਭੈਣੀ ਵਿਖੇ ਆ ਰਾਸ਼ਨ ਦੀਆਂ ਕਿੱਟਾਂ ਨੇ ਜਿਹੜੀਆਂ, ਇਹ ਰਾਸ਼ਨ ਦੀਆਂ ਕਿੱਟਾਂ ਲੈ ਕੇ ਆਪਾਂ ਰਾਮ ਸਿੰਘ ਭੈਣੀ ਵਿਖੇ ਜਾ ਰਹੇ ਹਾਂ।
ਰਾਮ ਸਿੰਘ ਭੈਣੀ। ਪਹਿਲਾਂ ਵੀ ਪਹੁੰਚਾ ਦਿੱਤਾ ਗਿਆ ਜਿੰਨੀ
ਉੱਥੇ ਜਿੰਨੀ ਜ਼ਰੂਰਤ ਸੀ ਪਹਿਲਾਂ ਵੀ ਪਹੁੰਚਾ ਦਿੱਤਾ ਗਿਆ ਤੇ ਉੱਥੋਂ ਹੁਣ ਕੁਝ ਰਿਕੁਆਇਰਮੈਂਟਸ ਆਈਆਂ ਸੀਗੀਆਂ, ਉਹਨਾਂ ਘਰਾਂ ਦੇ ਵਿੱਚ ਰਾਸ਼ਨ ਦੀਆਂ ਕਿੱਟਾਂ ਦੇਣ ਲਈ ਪੂਰੀ ਟੀਮ ਜਾ ਰਹੀ ਹੈ। ਔਰ 180 ਘਰ, ਹਾਂਜੀ, 180 ਘਰ ਨੇ ਉੱਥੇ ਟੋਟਲ।
180 ਘਰ ਨੇ, 180 ਘਰਾਂ ਲਈ ਹੁਣੇ ਆਪਾਂ ਵੰਡਾਂਗੇ ਜਾ ਕੇ।
180 ਘਰਾਂ ਦੇ ਵਿੱਚ ਅਸੀਂ ਇੱਕ ਬੋਟ ਹੈ ਜਿਹੜੀ ਪੂਰੀ ਉਰੋਂ ਰਾਸ਼ਨ ਦੀ ਭਰ ਕੇ ਉੱਥੇ ਭੇਜਤੀ। ਜਿੰਨਾ ਕੁ ਰਸਦ ਇਸ ਬੋਟ 'ਚ ਜਾ ਸਕਦੀ ਸੀ ਇਸ ਬੋਟ 'ਚ, ਨਾਲ ਦੀ ਬੋਟ 'ਚ ਵੀ ਜਾ ਰਹੀ ਹੈ ਤੇ ਪਲੱਸ ਉੱਥੇ ਇੱਕ ਅਲੱਗ ਜਿਹੜੀ ਬੋਟ ਹੈ ਉਹ ਵੀ ਭੇਜਤੀ। ਇਹ ਹੁਣ ਗੱਲ ਕੀ ਹੈ ਵੀ ਐਨਡੀਆਰਐਫ ਦੀ ਟੀਮਾਂ ਦਾ ਵੀ ਮੰਨਣਾ, ਪ੍ਰਸ਼ਾਸਨ ਦਾ ਵੀ ਇਹ ਕਹਿਣਾ ਹੈ ਕਿ ਪਹਿਲਾਂ ਨਾਲੋਂ ਪਾਣੀ ਹੈ ਜਿਹੜਾ ਉਹ ਫਾਜ਼ਿਲਕਾ ਦੇ ਏਰੀਏ 'ਚ ਨਾ ਵਧਿਆ ਨਾ ਘਟਿਆ, ਹੁਣ ਰੁਕਿਆ, ਕਿਉਂਕਿ ਨਹੀਂ ਤਾਂ ਲਗਾਤਾਰ ਵਧਦਾ ਜਾ ਰਿਹਾ ਸੀਗਾ। ਸੋ ਉਮੀਦ ਤਾਂ ਹੈ, ਆਸ ਤਾਂ ਹੈ ਕਿ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਜਾਣੀ ਕਿ ਮੋੜਾ ਕੱਟੂਗਾ। ਬਾਕੀ ਦੇਖੋ ਪਰਮਾਤਮਾ ਨੂੰ ਮਨਜ਼ੂਰ ਜੋ ਹੈ, ਆਪਾਂ ਉਹਦੇ ਅੱਗੇ ਕਰ ਤਾਂ ਕੁਝ ਨਹੀਂ ਸਕਦੇ ਚਾਰਾਜੋਰੀ, ਆਪਾਂ ਤਾਂ ਉਪਰਾਲਾ ਕਰ ਸਕਦੇ ਹਾਂ। ਔਰ ਉਪਰਾਲਾ ਜਿਹੜਾ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਕੋਈ ਵੀ ਸੰਗਠਨ ਦਾ ਬੰਦਾ ਜਿਹੜਾ ਹੈ ਆਪਣੇ ਘਰਾਂ ਦੇ ਵਿੱਚ ਨਹੀਂ ਹੋਊਗਾ, ਲੋਕਾਂ ਦੇ ਵਿੱਚ ਜਾਊਗਾ, ਲੋਕ ਸੇਵਾ ਕਰੂਗਾ। ਔਰ ਸਾਰੇ ਜਣੇ ਆਪੋ ਆਪਣੇ ਏਰੀਆ ਦੇ ਵਿੱਚ ਡਟੇ ਹੋਏ ਨੇ, ਸਾਰੇ ਆਪੋ ਆਪਣੇ ਏਰੀਆ 'ਚ ਕੰਮ ਕਰਨ ਲੱਗੇ ਹੋਏ ਨੇ।
ਸੋ ਮੈਂ ਇੱਕ ਵਾਰ ਜਵਾਨਾਂ ਦਾ ਵੀ ਬਹੁਤ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ NDRF ਦੇ ਸਾਡੇ ਉਰੇ ਜਿਹੜੇ ਪੂਰੀ ਟੀਮ ਨੂੰ ਜਿਹੜੀ ਕਿ ਹੈੱਡ ਕਰ ਰਹੇ ਨੇ, ਮੀਨਾ ਸਾਹਿਬ ਬੈਠੇ ਨੇ, ਇਹਨਾਂ ਦੀ ਟੀਮ, ਇਹਨਾਂ ਦੇ ਜਵਾਨਾਂ ਨੂੰ ਵੀ ਬਹੁਤ ਵੱਡਾ ਧੰਨਵਾਦ, ਕਿਉਂਕਿ ਇੰਨਾ ਪਾਣੀ ਹੋਣ ਦੇ ਬਾਵਜੂਦ ਵੀ ਦਿਨ ਪ੍ਰਤੀ ਰਾਤ ਇਹ ਵੀ ਡਟੇ ਹੋਏ ਨੇ। ਆਰਮੀ ਦੀਆਂ ਟੁਕੜੀਆਂ ਡਟੀਆਂ ਹੋਈਆਂ, BSF ਦੀਆਂ ਟੁਕੜੀਆਂ ਡਟੀਆਂ ਹੋਈਆਂ ਨੇ। ਆਮ ਸਿਵਿਲੀਅਨਸ ਦਾ ਤਾਂ ਕਹਿਣਾ ਕੀ ਆ, ਆਮ ਸਿਵਿਲੀਅਨ ਵੀ ਬਹੁਤ ਵੱਡੇ ਸਤਰ ਦੇ ਉੱਤੇ, ਯੁੱਧ ਸਤਰ ਦੇ ਉੱਤੇ ਜਾਣੀ ਕਿ ਸੇਵਾ ਕਰਨ ਲੱਗੇ ਹੋਏ ਨੇ। ਉਹ ਬੰਨ ਤੋਂ ਪਿੱਛੇ ਲੰਗਰ ਲਾਏ ਹੋਏ ਨੇ। ਜਿਹੜੇ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ, ਸਾਡੇ ਸੰਤ ਸਮਾਜ ਆ, ਉਹਨਾਂ ਨੇ ਵੀ ਉਰੇ ਜਥੇਬੰਦੀਆਂ ਨੇ ਲੰਗਰ ਲਾ ਰੱਖੇ ਨੇ। ਮਤਲਬ ਕੋਈ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਹੀਂ ਛੱਡੀ। ਇਹ ਤਾਂ ਹੁਣ ਕੁਦਰਤ ਹੈ ਜਿਹੜੀ, ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ। ਸੋ ਕੁਦਰਤ ਨੂੰ ਆਪਾਂ ਮਤਲਬ ਕਿ ਕੁਦਰਤ ਨਾਲ ਆਡਾ ਤਾਂ ਨਹੀਂ ਲੈ ਸਕਦੇ, ਪਰ ਅਸੀਂ ਬੇਨਤੀ ਉਹ ਕਰ ਸਕਦੇ ਹਾਂ ਕਿ ਪਰਮਾਤਮਾ ਕਿਰਪਾ ਕਰੇ ਇਹਨਾਂ ਇਲਾਕਿਆਂ ਦੇ ਉੱਤੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।